ਦੇ ਵਿੱਚ ਲੜ ਪਿਆ ਤੇ ਲੜਾਈ ਦੇ ਦੌਰਾਨ ਇੱਕ ਬੱਚਾ ਜਿਹੜਾ ਹੈ ਘਰ ਦੇ ਵਿੱਚ ਜਾ ਕੇ ਆਪਣੇ ਪਿਤਾ ਨੂੰ ਬੁਲਾ ਕੇ ਲੈ ਕੇ ਆਇਆ। ਬੱਚੇ ਦੀ ਸ਼ਿਕਾਇਤ ਸੁਣ ਕੇ ਉਸ ਦੇ ਨਾਲ ਮੌਕੇ ਤੇ ਹੀ ਪਹੁੰਚੇ ਪਿਤਾ ਉੱਪਰ ਦੂਸਰੇ ਬੱਚੇ ਨੂੰ ਆਪਣੇ ਘਰ ਲਿਜਾ ਕੇ ਬੱਚੇ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਸਿਵਲ ਹਸਪਤਾਲ ਜੀਰਾ ਦੇ ਵਿਖੇ ਜੇਰੇ ਇਲਾਜ 12 ਸਾਲਾ ਮਾਸੂਮ ਬੱਚੇ ਨੇ ਦੱਸਿਆ ਕਿ ਦੋ ਬੱਚੇ ਆਪਸ ਦੇ ਵਿੱਚ ਝੜਪ ਪਏ ਅਤੇ ਇੱਕ ਬੱਚਾ ਜਾ ਕੇ ਆਪਣੇ ਪਿਤਾ ਨੂੰ ਬੁਲਾ ਕੇ ਲੈ ਕੇ ਆਇਆ। ਉਸ ਦੇ ਪਿਤਾ ਵੱਲੋਂ ਉਸ ਨੂੰ ਆਪਣੇ ਘਰ ਲੈ ਜਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਉਸ ਦਾ ਦਾਦਾ ਜਿਹੜਾ ਹੈ ਉਸ ਨੂੰ ਛੁਡਾਉਣ ਦੇ ਲਈ ਗਿਆ ਤਾਂ ਉਹਨਾਂ ਨੂੰ ਇਸ ਦੇ ਨਾਲ ਕੁੱਟਮਾਰ ਕੀਤੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਜੀਰਾ ਦੇ ਵਿਖੇ ਤੈਨਾਤ ਡਾਕਟਰ ਹਰਸ਼ ਵਰਮਾ ਨੇ ਦੱਸਿਆ ਹੈ ਕਿ ਉਹਨਾਂ ਪਾਸ ਇੱਕ ਬੱਚਾ ਇਲਾਜ ਦੇ ਲਈ ਪਹੁੰਚਿਆ ਸੀ, ਜਿਸ ਨੇ ਅੰਦਰੂਨੀ ਸੱਟਾਂ ਲੱਗੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਬੱਚੇ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਜਸਕਰਪ੍ਰੀਤ ਸਿੰਘ ਹੈ। ਅਸੀਂ ਪਾਰਕ 'ਚ ਮੁੰਡੇ ਮੁੰਡੇ ਲੜੇ ਸੀ ਜੀ। ਜੀ ਉਹਨੇ ਜੀ ਮੈਨੂੰ ਇਹ ਗਾਲ ਕੱਢੀ ਜੀ, ਅਸੀਂ ਫੇਰ ਵੀ ਕੁਛ ਕਿਹਾ ਜੀ। ਜੀ ਫੇਰ ਉਹਨੇ ਗਾਲ ਕੱਢੀ ਜੀ, ਫੇਰ ਜੀ ਅਸੀਂ ਉਹਨੂੰ ਕੁੱਟਿਆ ਜੀ। ਫੇਰ ਜੀ ਉਹ ਘਰੇ ਚੱਲ ਗਿਆ ਜੀ। ਜੀ ਫੇਰ ਜੀ ਉਹਨੇ ਆਪਦੇ ਪਾਪਾ ਨੂੰ ਦੱਸਿਆ ਜੀ। ਜੀ ਉਹਦੇ ਪਾਪਾ ਜੀ ਸਾਨੂੰ ਪਾਰਕ ਵਿੱਚ ਚੁੱਕ ਕੇ ਘਰੇ ਲੈ ਗਿਆ ਜੀ। ਜੀ ਘਰੇ ਜੀ ਸਾਨੂੰ ਰੱਸੇ ਨਾਲ ਬੰਨ੍ਹ ਕੇ ਜੀ ਤੇ ਕੁੱਟਿਆ ਜੀ, ਵਾਹਵਾ ਕੁੱਟਿਆ ਜੀ, ਕੋਠੇ ਤੇ ਲੈ ਗਿਆ ਜੀ। ਫੇਰ ਜੀ ਲਮਕਾਉਣ ਲੱਗਾ ਜੀ। ਜੀ ਸਾਨੂੰ ਕਹਿੰਦੇ ਜੀ ਨੱਕ ਨਾਲ ਲਕੀਰਾਂ ਕੱਢੋ ਜੀ। ਜੀ ਅਸੀਂ ਕੱਢੀਆਂ ਜੀ। ਸਾਨੂੰ ਕਹਿੰਦਾ
ਕਿਹਨੇ ਛੁਡਾਇਆ ਸੀ?
ਜੀ ਸਾਨੂੰ ਸਰਦਾਰ ਦਾਦਾ ਜੀ ਨੇ।
ਮੇਰਾ ਪਿੰਡ Feroke ਜੀ, ਨਾਮ ਮੇਰਾ ਸੇਵਕ ਸਿੰਘ ਆ ਤੇ ਇਹ ਮੇਰਾ ਪੋਤਾ। ਤੇ ਇਹ ਜਵਾਕ ਜਵਾਕ ਲੜਦੇ ਸੀ ਤੇ ਲੜਦੇ ਲੜਦੇ ਤੇ ਇਹਨੂੰ ਜਦੋਂ ਇਹ ਉਹਦੇ ਜਵਾਕ ਨੂੰ ਕੁੱਟਿਆ ਤੇ ਉਹ ਆਪਦੇ ਪਿਓ ਨੂੰ ਜਾ ਕੇ ਸੱਦ ਲਿਆ ਜਵਾਕ, ਦੂਜਾ ਜਵਾਕ। ਜਦੋਂ ਪਿਓ ਨੂੰ ਸੱਦ ਲਿਆ ਤੇ ਉਹ ਚੱਕ ਕੇ ਇਹਨੂੰ ਘਰੇ ਲੈ ਗਿਆ। ਤੇ ਜਦੋਂ ਮੈਨੂੰ ਪਤਾ ਲੱਗਾ, ਗੁਆਂਢੀਆਂ ਤੋਂ ਫੋਨ ਕੀਤਾ, ਗੁਆਂਢੀਆਂ ਨੇ ਵੀ ਤੁਹਾਡਾ ਜਵਾਕ ਬੰਨ੍ਹ ਕੇ ਬਹਾਈ ਬੈਠੇ ਆ। ਤੇ ਜਦੋਂ ਮੈਂ ਗਿਆ ਤੇ ਮੈਂ ਛਡਾਇਆ ਤੇ ਗਾਂਹ ਮੇਰੇ ਵੀ ਗਲ ਪੈ ਗਏ ਸੋ। ਪੰਜ ਛੇ ਚੱਪਲਾਂ ਮੇਰੇ ਹੁੰਦੇ ਵੀ ਇਹਨਾਂ ਨੇ ਮਾਰੀਆਂ, ਮੇਰੇ ਵੀ ਗਲ ਪੈ ਗਏ। ਆਹ ਗੱਲ ਉਹ ਜੀ ਮਜ਼੍ਹਬੀ ਸਿੱਖ ਆ ਤੇ ਦੂਜਾ ਸਾਡੇ 2-3 ਕਿੱਲੇ ਦੂਰ ਵਾਟ ਪੈਂਦੀ ਘਰ ਤੋਂ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪੂਰੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਹਾਂਜੀ, ਇੱਕ ਬੱਚਾ ਐਡਮਿਟ ਹੋਇਆ, ਜਸਕਰਨ ਸਿੰਘ ਹੈ ਉਸ ਬੱਚੇ ਦਾ ਨਾਮ, ਤੇ ਉਹਨੂੰ ਥੋੜ੍ਹੀਆਂ ਬਹੁਤ ਸੱਟਾਂ ਹੈ। ਬੱਚੇ ਦਾ ਟ੍ਰੀਟਮੈਂਟ ਚੱਲ ਰਿਹਾ, ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ। ਜੋ ਉਹਦੇ ਪੇਰੈਂਟਸ ਦੱਸ ਰਹੇ, ਉਹ ਇਹੀ ਦੱਸ ਰਹੇ ਕਿ ਕੁੱਟਮਾਰ ਦਾ ਕੇਸ ਹੈ। ਬਾਕੀ ਪੁਲਿਸ।